ਹਾਂਜੀ ਦੋਸਤੋ, Sach di sakhi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜੋ ਆ ਤਾਂ ਅਸੀਂ ਪਿਛਲੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਇੱਕ ਤਣਾਅਪੂਰਵਕ ਜਿਹੜਾ ਮਾਹੌਲ ਚੱਲ ਰਿਹਾ ਹੈ, ਜਿੱਦਾਂ ਕਿ ਲੈ ਕੇ ਜੰਗ ਨੂੰ ਲੈ ਕੇ, ਸਾਰੀਆਂ ਲੜਾਈ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਨੇ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਸੋ ਉਹਨਾਂ ਅਸੀਂ ਅੱਜ ਬਿਲਕੁਲ bordar ਪੱਟੀ ਦਾ ਦੌਰਾ ਕੀਤਾ ਹੈ। ਸੋ ਬਿਲਕੁਲ ਜਿਹੜੇ bordar ਤੇ ਵਸੇ ਹੋਏ ਸਾਡੇ ਪਿੰਡ ਨੇ, ਉੱਥੇ ਜੋ ਲੋਕਾਂ ਨੂੰ ਡਰਾਇਆ ਜਾ ਰਿਹਾ ਵੀ ਇੱਥੇ ਬਹੁਤ ਸਾਰੀਆਂ ਜਿਵੇਂ ਫੌਜਾਂ ਆ ਗਈਆਂ ਨੇ ਜਾਂ ਕੋਈ ਦੱਸ ਰਿਹਾ ਮਜੈਲ ਡਿੱਗ ਗਈ ਏ, ਸੋ ਇੱਦਾਂ ਦੀਆਂ ਅਫਵਾਹਾਂ ਤੋਂ ਤੁਸੀਂ ਬਚਣਾ ਹੈ। ਸੋ ਅੱਜ ਸਾਡੇ ਨਾਲ ਅ, ਚੱਕ ਸ਼ਿੰਗਾਰਗਾਹ ਪਿੰਡ ਮਾੜੇ ਵੀ ਕਹਿ ਦਿੰਦੇ ਆ ਇਹਨੂੰ, ਗਜਨੀ ਵਾਲੇ ਦੇ ਨਾਲ ਬਿਲਕੁਲ bordar ਪੱਟੀ ਦੇ ਉੱਪਰ ਏ, ਉੱਥੇ ਅਸੀਂ ਬੈਠੇ ਹਾਂ। ਸਾਡੇ ਨਾਲ ਜਿਹੜੇ ਉੱਥੋਂ ਦੇ ਬਾਬੇ ਬਜ਼ੁਰਗ, ਸਾਡੇ ਬਾਪੂ ਜੀ ਸਾਡੇ ਨਾਲ ਮੌਜੂਦ ਰਹਿਣਗੇ। ਸੋ ਆਪਾਂ ਉਹਨਾਂ ਕੋਲੋਂ ਨਾਲ ਕਰਾਂਗੇ ਗੱਲਬਾਤ ਵੀ ਕਿੱਦਾਂ ਦਾ ਮਾਹੌਲ ਇੱਥੇ ਹੈਗਾ। ਸੋ ਤੁਹਾਨੂੰ ਡਰਨ ਦੀ, ਘਬਰਾਉਣ ਦੀ ਜਾਂ ਚਿੰਤਾ ਕਰਨ ਦੀ ਕੋਈ ਵੀ ਲੋੜ ਨਹੀਂ ਹੈਗੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਤੁਹਾਡਾ ਸ਼ੁਭ ਨਾਮ ਜੀ?
ਵਿਰਸਾ ਸਿੰਘ।
ਬਾਪੂ ਜੀ, ਜਿਹੜਾ ਜੰਗ ਨੂੰ ਲੈ ਕੇ ਮਾਹੌਲ ਬਣਿਆ ਹੋਇਆ, ਲੋਕ ਚੈਨਲਾਂ ਤੇ ਜਾਂ ਤੁਸੀਂ ਮੀਡੀਏ ਤੇ ਖਬਰਾਂ ਵਿੱਚ ਵੇਖ ਰਹੇ ਹੋ, ਸੋ ਤੁਹਾਡੇ ਇੱਥੇ ਕਿੱਦਾਂ ਦਾ ਮਾਹੌਲ ਹੈ ਜੀ?
ਮਾਹੌਲ ਤਾਂ ਇੱਥੇ ਠੀਕ ਹੈ, ਬਾਕੀ ਬੀ ਐਸ ਐਫ ਜਿਹੜੀ ਹੈ ਨਾ ਤਾਂ ਪਾਣੀ ਲਾਉਣ ਦਿੰਦੀ ਪਈ ਹੈ, ਨਾ ਕੋਈ ਪਨੀਰੀਆਂ ਬੀਜਣ ਦਿੰਦੀ ਪਈ ਹੈ, ਨਾ ਕੋਈ ਮੂੰਗੀ ਦਾ ਬੀਜ ਤੇ ਵੱਤਰ ਪੈਲੀਆਂ ਕੀਤੀਆਂ ਪਈਆਂ ਨੇ, ਨਹੀਂ ਬੀਜਣ ਦਿੰਦੇ ਪਏ।
ਅੱਛਾ ਜੀ। ਅੱਛਾ ਜੀ।
ਤੇ ਮਾਹੌਲ ਠੀਕ ਹੈ, ਮਾਹੌਲ ਨੂੰ ਕੋਈ ਨੁਕਸ ਨਹੀਂ, ਪਰ ਕਿ ਸਾਡੀਆਂ ਪੈਲੀਆਂ ਤੇ ਰੋਕ ਲੱਗੀ ਪਈ।
ਅੱਛਾ, ਪੈਲੀਆਂ ਰੋਕੀਆਂ ਹੋਈਆਂ ਨੇ।
ਰੋਕੀ ਜੰਗ ਦਾ ਕਰਕੇ ਪੈਲੀਆਂ ਰੋਕੀਆਂ ਹੋਈਆਂ ਨੇ।
ਇਹ ਇਹੋ ਜੰਗ ਦਾ ਕਰਕੇ ਜੀ? ਅੱਛਾ ਜੀ।
ਤੇ ਸਾਨੂੰ ਅੱਗੇ ਨਹੀਂ ਜਾਣ ਦਿੰਦੇ ਆਪਦੀ ਪੈਲੀ ਦੇ ਵਿੱਚ ਵੀ, ਤੇ ਨਾ ਹੀ ਪਾਣੀ ਲਾਉਣ ਦਿੰਦੇ ਨੇ।
ਠੀਕ ਆ ਜੀ। ਅੱਛਾ ਜੀ।
ਆਂਹਦੇ ਨੇ ਰੋਜ਼ ਦੀ ਰੋਜ਼ ਗੁਰਦੁਆਰਾ ਸਾਹਿਬ ਆਵਾਜ਼ ਦੇ ਦਵਾਉਂਦੇ ਨੇ ਬਈ ਪਾਣੀ ਨਾ ਕੋਈ ਲਾਵੇ ਤੇ ਬਿਜਲੀ ਨਾ ਕੋਈ ਚਲਾਵੇ, ਰਾਤ ਨੂੰ ਲਾਈਟਾਂ ਬੰਦ।
ਅੱਛਾ ਜੀ। ਓਕੇ। ਅੱਛਾ ਜੀ। ਇਹ ਬਾਪੂ ਜੀ ਕਿੰਨਾ ਦੇਰ ਤੱਕ ਉਹਨਾਂ ਨੇ ਕਿਹਾ?
ਤੇ ਇਹ ਰੋਜ਼ ਦਾ ਰੋਜ਼ ਕਹਿ ਦਿੰਦੇ ਨੇ, ਦੇਰ ਤੱਕ ਲੰਮਾ ਨਹੀਂ ਦੱਸਦੇ ਵੀ ਅੱਜ ਜਾਂ ਭਲਕ ਜਾਂ ਕੁਛ ਵੀ ਨਹੀਂ ਦੱਸਦੇ।
ਅੱਛਾ ਜੀ।
ਤੇ ਸਾਡੇ ਤਾਂ ਫਸਲ ਨਹੀਂ ਬੀਜਣ ਦਿੰਦੇ ਪਏ ਤੇ ਸਾਨੂੰ ਤਾਂ ਬੜੀ ਤੰਗੀ ਹੈ। ਤੇ ਸੈਂਟਰ ਸੈਂਟਰ ਸਰਕਾਰ ਜੇ ਇਹੋ ਜਿਹਾ ਮਾਹੌਲ ਕੀਤਾ ਤਾਂ ਸਾਨੂੰ ਕੋਈ ਮੁਆਵਜ਼ਾ ਦੇਵੇ।
ਠੀਕ ਹੈ ਜੀ। ਤੁਹਾਡੇ ਤੋਂ ਤੁਹਾਡਾ ਤਾਂ ਬਹੁਤ ਨੁਕਸਾਨ ਹੋ ਜਾਏਗਾ ਫਿਰ।
ਤੇ ਹੋਰ ਸਾਡੀ ਸਾਰੀ ਪੈਲੀ, ਸਾਰੇ ਪਿੰਡ ਦੀ, ਦੋ ਪਿੰਡਾਂ ਦੀ ਪ- ਪੈਲੀ, ਅਮ, ਦੋਨਾਂ ਰਾਜਾ ਦੀਨਾਨਾਥ ਤੇ ਚੱਕ ਸ਼ਿਕਾਰਗਾਹ ਦੀ ਸਾਰੀ ਪੈਲੀ ਰੋਕੀ ਹੋਈ ਨੇ।
ਅੱਛਾ ਜੀ।
ਅਸੀਂ ਪਿੰਡ ਬੈਠੇ ਹਾਂ, ਪਿੰਡੋਂ ਨਹੀਂ ਰੋ- ਆਖਿਆ ਵੀ ਤੁਸੀਂ ਨਿਕਲ ਜਾਓ ਜਾਂ ਨਾ ਨਿਕਲੋ।
ਅੱਛਾ ਜੀ।
ਵਾ- ਰੋਜ਼ ਦੀ ਰੋਜ਼ ਆਵਾਜ਼ ਦਵਾ ਦਿੰਦੇ ਨੇ ਵੀ ਜੀ ਪਾਣੀ ਨਹੀਂ ਲਾਉਣਾ ਤੁਸਾਂ।
ਠੀਕ ਹੈ ਜੀ।
ਤੇ ਜਿਹੜਾ ਕੋਈ ਫਸਲ ਬੀਜਿਆ ਉਹ ਵੀ ਸੁੱਕੀ ਜਾਂਦਾ ਹੈ।
ਹਾਂਜੀ ਹਾਂਜੀ। ਇਹ ਫਿਰ ਤੁਹਾਡਾ ਮਤਲਬ ਵੀ ਮਾਹੌਲ ਬਣ ਸਕਦਾ ਹੈ ਲੜਾਈ ਦਾ ਜੀ?
ਜੋ ਬਣਿਆ ਹੀ ਪਿਆ ਹੈ।
ਠੀਕ ਆ ਜੀ।
ਸਾਡੇ ਵਾਸਤੇ ਲੜਾਈ ਲੱਗੀ ਪਈ, ਜਦੋਂ ਸਾਨੂੰ ਫਸਲ ਹੀ ਨਹੀਂ ਬੀਜਣ ਦਿੰਦੇ, ਅਸੀਂ ਖੇਤੀ ਕਿਸਾਨ ਹੈਗੇ ਆ।
ਹਾਂਜੀ ਹਾਂਜੀ।
ਅਸੀਂ ਸੰਨ ਪੈਂਹਠ ਵਾਲਾ ਜੰਗ ਵੀ ਇੱਥੇ ਵੇਖਿਆ, ਅਸੀਂ ਸੰਨ ਇਕਹੱਤਰ ਵਾਲਾ ਜੰਗ ਵੀ ਇੱਥੇ ਵੇਖਿਆ।
ਅੱਛਾ ਜੀ।
ਅਸੀਂ ਦੋ ਹਜ਼ਾਰ ਦੋ ਦੇ ਵਿੱਚ ਜਿਹੜਾ ਅਟਲ ਬਿਹਾਰੀ ਦੇ ਰਾਜ ਵਿੱਚ ਵੀ ਇੱਥੇ ਬਹਿਣ ਲੱਗੇ, ਉਹ ਵੀ ਅਸੀਂ ਇੱਥੇ ਵੇਖਿਆ।
ਹਾਂਜੀ, ਹਾਂਜੀ। ਬਹਿਣ ਲੱਗੇ ਜੀ। ਅੱਛਾ ਜੀ।
ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਅਸੀਂ ਬੜੀਆਂ ਜੰਗਾਂ ਵੇਖੀਆਂ ਨੇ, ਪਰ ਇੱਥੇ ਕੋਈ ਸਾਡਾ ਏਰੀਆ ਸੇਫਟੀ, ਕੋਈ ਇੱਥੇ ਐਸੀ ਜਿਹੀ ਗੱਲ ਨਹੀਂ। ਪਰ ਸਾਨੂੰ ਸਰਕਾਰ ਵੱਲੋਂ ਇਹ ਸਾਡੇ ਤੇ ਪਾਬੰਦੀ ਲਾਈ ਹੋਈ ਹੈ।
ਅੱਛਾ ਜੀ। Okay okay.
ਹਾਂ,
ਅੱਛਾ, ਜਿਹੜਾ ਇਹ ਤਣਾਅ ਹੁੰਦਾ ਭਾਰਤ ਦਾ ਤੇ ਪਾਕਿਸਤਾਨ ਦਾ, ਉਹਦੇ ਵਿੱਚ ਨੁਕਸਾਨ punjab ਦਾ ਹੁੰਦਾ ਬਹੁਤ ਜ਼ਿਆਦਾ, punjab ਦਾ ਹੁੰਦਾ ਤੇ ਆਪਣੇ ਕਿਸਾਨਾਂ ਦਾ ਹੁੰਦਾ।
ਬਹੁਤ ਜ਼ਿਆਦਾ,
ਤੇ ਤੁਹਾਡਾ ਜਿਹੜਾ ਪੈਂਹਠ ਤੇ ਇਕਹੱਤਰ ਚ ਕਿੰਨਾ ਕੁ ਨੁਕਸਾਨ ਰਿਹਾ ਜੀ?
ਬਿਲਕੁਲ ਬੜਾ ਜ਼ਿਆਦਾ।
ਅੱਛਾ ਜੀ।
ਕੋਈ ਫਸਲ ਨਹੀਂ ਬਗੀਚਾ।
ਅੱਛਾ ਜੀ।
ਉਦੋਂ ਖੂਹ ਹੁੰਦੇ ਸਨ ਸਨ ਪੈਂਹਠ 'ਚ, ਖੂਹ ਖਾ ਵੀ ਸੁੱਕ ਸੱਕ ਗਏ ਤੇ ਸਾਡਾ ਤਾਂ ਅਸੀਂ ਤੇ ਉੱਥੋਂ ਨਿਕਲ ਨੁਕਲ ਗਏ ਤੇ ਬੁਰਾ ਹਾਲ, ਪਿੰਡ ਪੁੰਡ ਢਹਿ ਢੂ ਗਿਆ।
ਅੱਛਾ ਜੀ। ਠੀਕ ਆ ਜੀ। ਅੱਛਾ ਜੀ।
ਜਹਾਜ਼ਾਂ ਦੀ ਲੜਾਈ ਸੀ ਉਦੋਂ ਤੇ ਇਕਹੱਤਰ ਵਿੱਚ ਤੋਫਾਂ ਦੀ ਲੜਾਈ ਸੀ।
ਅੱਛਾ ਜੀ। ਠੀਕ ਹੈ ਜੀ।
ਹਾਂ,
ਇਹ ਫਿਰ ਤੁਸੀਂ ਕਿੰਨੀ ਵਾਰੀ ਜਿਹੜਾ ਇੱਥੋਂ ਪਿੰਡ ਦੇ ਵਿੱਚੋਂ ਗਏ ਜੇ ਤੇ ਆਏ ਜੇ?
ਬੜੀ ਵਾਰ ਇੱਥੋਂ ਅਸੀਂ ਚਾਰ ਪੰਜ ਵਾਰ, ਕਦੀ ਰਫੱਡ ਆ ਗਿਆ, ਕਦੀ ਮੈਣ ਲੱਗ ਗਏ, ਕਦੀ ਜੰਗ ਲੱਗ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆ ਸਾਨੂੰ ਤਾਂ ਇੱਥੇ ਤਕਲੀਫਾਂ ਹੀ ਤਕਲੀਫਾਂ ਨੇ।
ਤੇ ਤੁਹਾਡੀ ਕੋਈ ਸਰਕਾਰ ਵੀ ਮਦਦ ਕਰਦੀ ਇਸ ਮਾਮਲੇ 'ਚ?
ਇਹ ਸਨ ਦੋ ਹਜ਼ਾਰ ਦੋ 'ਚ ਤਾਂ ਸਾਨੂੰ ਮੁਆਵਜ਼ਾ ਮਿਲਿਆ ਸੀ ਪੈਲੀਆਂ ਦਾ, ਇਹ ਉਦੋਂ ਅੱਗੇ ਪਿੱਛੇ ਨਹੀਂ ਨਹੀਂ ਮਿਲਿਆ, ਨਾ ਇਕਹੱਤਰ 'ਚ ਮਿਲਿਆ ਸੀ, ਨਾ ਪੈਂਹਠ 'ਚ ਮਿਲਿਆ ਸੀ, ਨਹੀਂ ਮਿਲਿਆ।
ਅੱਛਾ ਜੀ। ਠੀਕ ਹੈ ਜੀ। ਤੇ ਹੁਣ ਹੁਣ ਦਾ ਉੱਥੇ ਤੁਹਾਡੀਆਂ ਪੈਲੀਆਂ ਦਾ ਕੀ ਮਾਹੌਲ ਬਣ ਰਿਹਾ?
ਹਾਂ, ਹੁਣ ਸੁੱਕੀਆਂ ਪਈਆਂ ਨੇ ਫਸਲਾਂ ਸਾਰੀਆਂ ਤੇ ਨਾ ਬੀਜਣ ਦਿੰਦੇ ਨੇ, ਨਵੀਂ ਕੋਈ ਬੀਜਣ ਨਹੀਂ ਦਿੰਦੇ, ਪੁਰਾਣੀਆਂ ਨੂੰ ਪਾਣੀ ਨਹੀਂ ਲਾਉਣ ਦਿੰਦੇ।
ਅੱਛਾ ਜੀ। ਤੁਹਾਡੀ ਸਾਰੀ ਖੇਤੀ ਉੱਥੇ bordar ਤੇ ਹੀ ਹੈ ਜੀ?
bordar 'ਤੇ ਹੀ ਹੈ ਸਾਰੀ ਪੈਲੀ।
ਠੀਕ ਹੈ ਜੀ।
ਹਾਂ।
ਸੋ ਸਾਡੇ ਨਾਲ ਹੋਰ ਬਾਪੂ ਜੀ ਮੌਜੂਦ ਨੇ, ਸੋ ਉਹਨਾਂ ਨਾਲ ਕਰਾਂਗੇ ਗੱਲਬਾਤ। ਵੇਖੋ, ਮਾਹੌਲ ਤਾਂ ਠੀਕ ਹੈ, ਪਰ ਜਿਹੜੀ ਇਹਨਾਂ ਦੀ ਖੇਤੀ ਹੈ ਸਾਡੇ ਕਿਸਾਨਾਂ ਦੀ, ਉਹ ਉੱਥੇ ਜਿਹੜੀ ਆਪਣੀ ਫੌਜ ਹੈਗੀ ਉਹਨਾਂ ਨੇ ਪਾਬੰਦੀ ਲਾਈ ਹੋਈ ਹੈ, ਆਹ ਟਿਊਬਵੈੱਲ ਚਲਾਉਣ ਤੇ ਲਾਈ ਹੋਈ ਹੈ, ਲਾਈਟਾਂ ਜਗਾਉਣ ਤੇ ਲਾਈ ਹੋਈ ਹੈ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਤੁਹਾਡਾ ਨਾਂ ਕੀ ਜੀ?
ਮੈਨੂੰ ਇੰਨਾ ਮੈਨੂੰ ਤਾਂ ਬੋਲਣ ਨਹੀਂ ਦਿੰਦੇ, ਬਾਬਾ ਜੀ ਨੂੰ ਭੇਜ ਦਿਓ।
ਤੁਸੀਂ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਤੁਸੀਂ ਜਿਹੜੀ ਪੈਂਹਠ ਤੇ ਇਕਹੱਤਰ ਦੀ ਲੜਾਈ ਵੇਖੀ, ਉਹਦੇ 'ਚ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ?
ਨੁਕਸਾਨ ਤਾਂ ਜੀ ਬੜਾ ਹੋਇਆ ਹੈ।
ਅੱਛਾ ਜੀ।
ਆ ਨੁਕਸਾਨ ਦੀ ਕਿਹੜੀ ਗੱਲ ਹੈ, ਨੁਕਸਾਨ ਹੀ ਨੁਕਸਾਨ ਸੀ। ਅਸੀਂ ਮਤਲਬ ਤੁਰਦੇ ਰੁਲਦੇ ਫਿਰੇ ਹਾਂ, ਕੋਈ ਅੱਗੋਂ ਪਿੱਛੋਂ ਕੋਈ ਸੰਭਾਲਦਾ ਨਹੀਂ ਸੀ।
ਠੀਕ ਹੈ ਜੀ। ਠੀਕ ਆ ਜੀ।
ਆ ਨਾ ਕੋਈ ਉਹਨੇ ਹੈ ਸੀ ਕੋਈ ਪਸ਼ੂਆਂ ਦਾ ਚਾਰਾ, ਨਾ ਕੋਈ ਬੰਦਿਆਂ ਨੂੰ ਸਹੂਲਤ, ਨਾ ਕੋਈ ਕਿਸੇ ਨੂੰ। ਅਸੀਂ ਆਪ ਹੀ ਜਿਵੇਂ ਭੁੱਖੇ ਭਾਣੇ ਤੁਰੇ ਤੁਰੇ ਫਿਰੇ ਹਾਂ।
ਠੀਕ ਹੈ ਜੀ। ਜਿਵੇਂ ਹੁਣ ਬਾਪੂ ਜੀ ਨੇ ਦੱਸਿਆ ਵੀ ਕਿਸਾਨਾਂ ਨੂੰ ਜਿਹੜੀ ਉੱਥੇ ਫਸਲ ਨੂੰ ਪਾਣੀ ਨਹੀਂ ਲਾਉਣ ਦਿੱਤਾ ਜਾਂਦਾ, ਤੁਹਾਡੀ ਵੀ ਜ਼ਮੀਨ ਕੀ bordar ਤੇ ਹੀ ਹੈ?
ਆ bordar 'ਤੇ ਜੀ, ਬਿਲਕੁਲ ਤਾਰਾਂ ਦੇ ਨਾਲ ਹੈ, ਪਾਣੀ ਜਾਣ ਹੀ ਨਹੀਂ ਦਿੰਦੇ।
ਅੱਛਾ ਜੀ। ਅੱਛਾ ਜੀ।
ਜਾਣ ਤੋਂ ਵੀ ਆ ਹੁਣ ਤੁਹਾਡੇ ਨਾਲ ਗੱਲ ਕਰ ਰਹੇ ਸਾਂ ਵੀ ਮਤਲਬ ਉਹ ਉਹ ਉੱਥੇ ਮਤਲਬ ਮੈਡਮਾਂ ਬੈਠੀਆਂ ਨੇ, ਉਹ ਆਂਦੀਆਂ ਨੇ ਤੁਸੀਂ ਮੋਟਰ ਕਿਉਂ ਚਲਾਈ
ਅੱਛਾ ਜੀ। ਅੱਛਾ ਜੀ।
ਹੈ?
ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਆ
ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਤੋਂ ਹੀ ਉਹ ਮੰਗ ਕਰਦੇ ਹਾਂ ਵੀ ਹੁਣ ਇਹ ਇਹਦਾ ਕੋਈ ਅਮਨ ਸ਼ਾਨ ਕਰਨ, ਮਤਲਬ ਜ਼ਿਮੀਂਦਾਰਾਂ ਨੂੰ ਤਾਂ ਨਾ ਤੰਗ ਕਰਨ, ਆਪਦਾ ਕੋਈ ਹਿਸਾਬ ਕਿਤਾਬ ਲਾਉਣ, ਜਿਵੇਂ ਕੋਈ ਬਹਿ ਕੇ ਕੋਈ ਫੈਸਲਾ ਕਰਨ।
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੋਰ ਅਸੀਂ ਉਹਨਾਂ ਨੂੰ ਕੀ ਆਖਣਾ ਹੈ?
ਠੀਕ ਹੈ ਜੀ।
ਹੋਰ ਅਸੀਂ ਕੋਈ ਉਹਨਾਂ ਨਾਲ ਜੰਗ ਤਾਂ ਲੜ ਨਹੀਂ ਸਕਦੇ।
ਠੀਕ ਹੈ ਜੀ।
ਨਾ ਆਪਦੀਆਂ ਸਰਕਾਰਾਂ ਨਾਲ, ਕੋਈ ਪਾਕਿਸਤਾਨ ਵਾਲੀਆਂ ਨਾਲ।
ਠੀਕ ਹੈ ਜੀ।
ਸਮਝਦੇ? ਉਹ ਤਾਂ ਉਹਨਾਂ ਹੀ ਕਰਨਾ ਜਿਵੇਂ ਕਰਨਾ।
ਹਾਂਜੀ ਹਾਂਜੀ।
ਉਹ ਬੈਠੇ ਆਪਦੇ ਅੰਦਰ ਮਤਲਬ ਹੁਕਮ ਛੱਡੀ ਜਾਂਦੇ ਨੇ ਅਤੇ ਜਿਹੜੀ ਪਬਲਿਕ ਹੈ ਉਹ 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 ਮਰੀ ਜਾਂਦੀ ਅਤੇ ਭੁੱਖ ਨਾਲ ਦੁਖੀ ਹੋਈ ਜਾਂਦੀ, ਨਾ ਕਿਸੇ ਨੂੰ ਪੱਠਾ ਨਾ ਕਿਸੇ ਨੂੰ ਡੱਕਾ।
ਠੀਕ ਹੈ ਜੀ। ਦੁਖੀ ਹੋਈ ਜਾਂਦੀ, ਧੰਨਵਾਦ ਜੀ। ਸਾਡੇ ਨਾਲ ਬਾਪੂ ਜੀ ਹੋਰ ਵੀ ਮੌਜੂਦ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਤੁਹਾਡਾ ਸ਼ੁਭ ਨਾਮ ਜੀ?
ਅੰਗਰੇਜ਼ ਸਿੰਘ।
ਬਾਪੂ ਜੀ, ਤੁਸੀਂ ਦੱਸੋ ਵੀ ਜਿਹੜਾ ਪੈਂਹਠ ਤੇ ਇਕਹੱਤਰ ਦੀ ਲੜਾਈ ਰਹੀ ਏ, ਇਹਦੇ ਵਿੱਚ ਮਤਲਬ ਕਿ ਕਿੱਦਾਂ ਦਾ ਜਿਹੜਾ ਸਰਕਾਰ ਦਾ ਨਜ਼ਰੀਆ ਰਿਹਾ ਕਿਸਾਨਾਂ ਦੇ ਪ੍ਰਤੀ ਜਾਂ ਪੰਜਾਬ ਦੇ ਪ੍ਰਤੀ?
ਹਾਂਜੀ। ਜਿਹੜੀ ਇਕਹੱਤਰ ਤੇ ਪੈਂਹਠ ਦੀ ਜੰਗ ਵਿੱਚ ਕਿਸਾਨਾਂ ਵਾਸਤੇ ਕੋਈ ਸਹੂਲਤ ਮੁਆਵਜ਼ਾ ਸਰਕਾਰਾਂ ਨੇ ਨਹੀਂ ਦਿੱਤਾ।
ਅੱਛਾ ਜੀ।
ਜਦੋਂ ਮੈਣ ਲੱਗੇ ਸੀ ਦੋ ਹਜ਼ਾਰ ਦੋ ਵਿੱਚ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਉਦੋਂ ਜ਼ਰੂਰ ਜ਼ਿਮੀਂਦਾਰਾਂ ਨੂੰ ਕੁਛ ਮੁਆਵਜ਼ਾ ਮਿਲਿਆ ਵੀ ਕੁਛ
ਅੱਛਾ ਜੀ।
ਉਹ ਵੀ ਥੋੜ੍ਹਾ।
ਰਾਹਤ ਮਿਲੀ ਹੈ।
ਅੱਛਾ ਜੀ।
ਵੀ ਇੰਨਾ ਉਹ ਵੀ ਨਹੀਂ ਵੀ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਹ ਤਾਂ ਕੋਈ ਭਰਪਾਈ ਨਹੀਂ ਸਰਕਾਰ ਕਰ ਸਕਦੀ।
ਹਾਂਜੀ ਹਾਂਜੀ।
ਵੀ ਜੋ ਸਾਨੂੰ ਫਸਲਾਂ ਤੋਂ ਕੋਈ ਚਾਰ ਪੈਸੇ ਆਉਂਦੇ ਨੇ, ਉਹਦੇ ਨਾਲ ਹੀ ਸਾਡੀ ਰੋਜੀ ਰੋਟੀ ਚੱਲਦੀ, ਉਹਦੇ ਨਾਲ ਹੀ ਸਾਡੇ ਬੱਚਿਆਂ ਦੇ ਕੱਪੜੇ ਲੀੜਾ ਕੱਪੜਾ, ਸਕੂਲ ਜਾਣ ਦਾ ਖਰਚਾ ਬਣਦਾ।
ਠੀਕ ਹੈ ਜੀ।
ਹੋਰ ਤਾਂ ਸਾਡਾ ਕੋਈ ਸਾਧਨ ਨਹੀਂ, ਜਾਂ ਇੱਥੇ ਅਸੀਂ ਆਪਦੇ ਮੱਝਾਂ ਗਾਵਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਨੇ ਆ।
ਠੀਕ ਹੈ ਜੀ।
Bordar ਏਰੀਆ ਅਤੇ ਸ਼ਹਿਰ ਇੱਥੋਂ ਬਹੁਤ ਦੂਰ ਨੇ, ਸਾਨੂੰ ਤਾਂ ਸਫ਼ਰ ਕਰਕੇ ਜਾਣਾ ਪੈਂਦਾ।
ਠੀਕ ਹੈ ਜੀ।
ਅਤੇ ਜਦੋਂ ਘਰੋਂ ਨਿਕਲਣਾ ਪੈਂਦਾ ਸੀ ਇਕਹੱਤਰ ਦੀ ਜੰਗ ਵਿੱਚ ਜਾਂ ਪੈਂਹਠ ਦੀ ਜੰਗ ਵਿੱਚ, ਅਤੇ ਬੇਘਰ ਹੋਏ, ਡੰਗਰ ਮਾਲ ਲੈ ਕੇ ਭੁੱਖੇ ਤਿਹਾਏ ਅਸੀਂ ਮਹੀਨਾ ਦੋ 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 ਮਹੀਨੇ ਪ੍ਰਵਾਸ ਕਰ ਗਏ ਇੱਥੋਂ, ਪਿੱਛੋਂ ਮਕਾਨ ਵੀ ਸਾਰੇ ਡਿੱਗ ਢਹਿ ਪਏ, ਕੋਈ ਬਰਬਾਦ ਹੋ ਗਏ, ਅਤੇ ਆਣ ਕੇ ਆਪਦੀਆਂ ਫਸਲਾਂ ਸਾਂਭੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਾੜਾ ਮੋਟਾ ਜ਼ਮੀਨ ਜਿਹੜੀ ਉਹ ਵੀ ਵਿੱਚ ਕਿੰਨਾ ਕੰਡੇ ਉੱਗ ਪਏ, ਘਾਹ ਬੂਟਾ ਜੰਗਲ ਹੋ ਗਿਆ ਸੀ ਜ਼ਮੀਨਾਂ ਸਾਰੀਆਂ ਇਹ bordar ਏਰੀਏ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਨਾ ਹੀ ਉਦੋਂ ਕੋਈ ਇੰਨੇ ਸਾਧਨ ਸੀ, ਪੈਂਹਠ ਦੀ ਜੰਗ ਵੇਲੇ ਤਾਂ ਪਾਣੀ ਦਾ ਕੋਈ ਸਾਧਨ ਨਹੀਂ ਸੀ ਸਾਡੇ ਕੋਲ ਹੈਗਾ, ਨਾ ਹੀ ਨਹਿਰ ਦਾ ਪਾਣੀ ਸਾਨੂੰ ਕੋਈ ਸਰਕਾਰਾਂ ਨੇ ਦਿੱਤਾ, ਉਦੋਂ ਬਾਅਦ ਵਿੱਚ ਨਹਿਰ ਨਿਕਲੀ।
ਬਾਪੂ ਜੀ, ਜਿਵੇਂ ਕਿ ਜੰਗ ਪਾਕਿਸਤਾਨ ਤੇ ਹਿੰਦੁਸਤਾਨ ਦਾ ਹੁੰਦਾ ਜੀ ਤੇ ਨੁਕਸਾਨ ਪੰਜਾਬ ਦਾ ਹੁੰਦਾ, ਇਹਦਾ ਕੀ ਕਾਰਨ ਹੈ ਜੀ?
ਹਾਂਜੀ। ਨੁਕਸਾਨ ਇਹ ਇਹ ਮੈਦਾਨੀ ਏਰੀਆ ਹੋਣ ਕਰਕੇ ਇਹ ਜਿੰਨਾ ਵੀ ਪੈਦਲ ਸੈਨਾ ਲੜਦੀ ਇੱਥੋਂ ਜਾਂ ਟੈਂਕਾਂ ਦੀ ਲੜਾਈ ਹੁੰਦੀ ਏ, ਉਹ ਜ਼ਿਆਦਾ ਪੰਜਾਬ ਦੇ bordar ਤੋਂ ਹੀ ਅੱਗੇ ਫੌਜਾਂ ਵਧੀਆਂ ਨੇ, ਜਾਂ ਪਾਕਿਸਤਾਨ ਦਾ ਅਟੈਕ ਵੀ ਜਿਹੜਾ ਆਮ ਲੋਕਾਂ 'ਤੇ ਇੱਥੇ ਉਹਨਾਂ ਨੂੰ ਬਹੁਤ ਅਸਰ ਪਿਆ ਅਤੇ ਲੋਕ ਸੰਤਾਪ ਵਿੱਚ ਰਹੇ ਨੇ, ਡਰ ਦਾ ਮਾਹੌਲ ਬਣ ਜਾਂਦਾ, ਬਜ਼ੁਰਗਾਂ ਨੂੰ ਬੜਾ ਔਖਾ ਹੋ ਜਾਂਦਾ, ਬੱਚੇ ਆਪ ਦੀ ਥਾਂ 'ਤੇ ਡਰਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਸਰਕਾਰਾਂ ਦਾ ਜੀ ਇਸ ਤਰ੍ਹਾਂ ਹੈ, ਸਰਕਾਰ ਕੋਈ ਸਾਡੀ ਇੰਨੀ ਜ਼ਿਆਦਾ ਮਦਦ ਨਹੀਂ ਕਰਦੀ, ਸਗੋਂ ਜ਼ਿਮੀਂਦਾਰਾਂ ਨੇ ਫੌਜ ਦੀ ਮਦਦ ਕੀਤੀ, ਰੋਟੀ ਪਾਣੀ ਦੀ, ਦੁੱਧ ਪਾਣੀ ਦੀ।
ਠੀਕ ਹੈ ਜੀ।
ਅਸੀਂ ਮੋਢੇ ਨਾਲ ਮੋਢਾ ਲਾ ਕੇ ਫੌਜ ਦੇ ਨਾਲ ਸਹਾਇਤਾ ਕਰਕੇ ਜਿੰਨੀ ਹੋ ਸਕਦੀ ਸੀ। ਪਰ ਜਦੋਂ ਅਸੀਂ ਇੱਥੋਂ ਉੱਠ ਗਏ, ਉਸ ਤੋਂ ਬਾਅਦ ਤਾਂ ਸਾਨੂੰ ਕੀ ਪਤਾ ਕਿਸ ਤਰ੍ਹਾਂ ਉਹਨਾਂ ਨੇ ਲੜਾਈ ਲੜੀ ਹੈ।
ਹਾਂਜੀ ਹਾਂਜੀ।
ਬਾਕੀ ਸਾਡੇ ਜਿਹੜੀ ਸਾਡੀ ਫੌਜ ਏ, ਉਹ ਬੜੀ ਉਹਦਾ ਮਨੋਬਲ ਉੱਚਾ ਹੈ ਤੇ ਉਹ ਆਪਦੇ ਦੇਸ਼ ਦੇ ਪ੍ਰਤੀ ਅਸੀਂ ਤਾਂ ਰਾਖੀ ਕਰਨੇ ਆ।
ਠੀਕ ਹੈ ਜੀ।
ਤੇ ਜਿਵੇਂ punjab ਦਾ bordar ਹੈ, ਸਾਡੇ ਨਾਲ ਦੋ ਨੰਬਰ ਸ਼ਹਿਰੀ ਦਾ ਸਲੂਕ ਕੀਤਾ ਜਾਂਦਾ, ਪਰ ਜਦੋਂ ਜੰਗ ਲੱਗਦੀ ਉਦੋਂ ਅਸੀਂ ਹੀ ਮੁਕਾਬਲਾ ਕਰਨੇ ਆ।
ਕਿਆ ਬਾਤ ਹੈ ਜੀ।
ਤੇ ਸਾਡੀਆਂ ਜੇ ਪਿਛਲਾ ਇਤਿਹਾਸ ਪੜ੍ਹ ਕੇ ਵੇਖੀਏ ਤੇ ਸਿੱਖਾਂ ਦੀਆਂ ਕੁਰਬਾਨੀਆਂ ਤਾਂ ਨੱਬੇ ਪਰਸੈਂਟ ਨੇ, ਲੇਕਿਨ ਸਾਡੀ ਭਰਤੀ ਫੌਜ ਵਿੱਚ ਦੋ ਪਰਸੈਂਟ ਹੈ।
ਜੀ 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 ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਦੋ ਪਰਸੈਂਟ ਭਰਤੀ ਹੋਣ ਦੇ ਬਾਵਜੂਦ ਵੀ ਜੇ ਕਿਤੇ ਜ਼ਿਆਦਾ ਮੁਹਿੰਮ ਜਾਂ ਮੋਰਚਾ ਤਗੜਾ ਲੱਗਦਾ, ਕਾਰਗਿਲ ਦੀ ਲੜਾਈ ਲੈ ਲਓ ਜਾਂ ਸ੍ਰੀਲੰਕਾ ਵਿੱਚ ਰਾਜੀਵ ਗਾਂਧੀ ਦੇ ਟਾਈਮ 'ਤੇ ਲੜੇ ਤੇ ਸਿੱਖ ਫੌਜਾਂ ਲੜੀਆਂ।
ਸਿੱਖ ਫੌਜਾਂ ਲੜੀਆਂ, ਠੀਕ ਹੈ ਜੀ।
ਮੈਂ ਆਪ ਖੁਦ ਵੀ ਸਿੱਖ ਰੈਜੀਮੈਂਟ 'ਚ ਵੀਹ ਬਾਈ ਸਾਲ ਨੌਕਰੀ ਕਰਕੇ ਸੂਬੇਦਾਰ ਪੈਨਸ਼ਨ ਆਇਆ, ਤੇ ਇਸ ਕਰਕੇ ਮੈਨੂੰ ਤਾਂ ਫੌਜ ਦੇ ਬਾਰੇ ਵੀ ਪਤਾ ਵੀ ਸਾਡੀਆਂ ਸਿੱਖ ਪਲਟਨਾਂ ਉੱਥੇ ਲਾਉਂਦੇ ਆ, ਉਹ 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 ਬ੍ਰਿਗੇਡ ਅੱਗੇ ਲਾਉਂਦੇ ਆ ਜਿਹਦੇ 'ਚ ਦੋ ਸਿੱਖ ਬਟਾਲੀਅਨ ਹੋਣ।
ਕਿਆ ਬਾਤ ਹੈ। ਅੱਛਾ ਜੀ। ਓਕੇ।
ਜੇ ਪਾਕਿਸਤਾਨ ਦਾ ਲੜਾਈ ਲੱਗੀ ਤਾਂ, ਜੇ ਕਾਰਗਿਲ ਦਾ ਜੰਗ ਲੜਿਆ ਤਾਂ, ਜੇ ਚਾਈਨਾ ਦੇ bordar 'ਤੇ ਲੜੇ ਤੇ ਸਾਡੇ ਸਿੱਖਾਂ ਨੇ ਹੀ ਚਾਈਨਾ ਦੀ ਫੌਜ ਨੂੰ ਭਜਾਇਆ।
ਠੀਕ ਹੈ ਜੀ।
ਔਰ ਉਹ ਵੀ ਸਿੱਧੀਆਂ ਡਾਂਗ ਡਾਂਗਾ ਸੋਟਿਆਂ ਨਾਲ ਹੀ ਭਜਾ ਕੇ ਚਾਈਨੀ ਅਸੀਂ bordar ਤੋਂ ਭਜਾਏ ਨੇ। ਮੈਂ ਵੀ ਬੁਮਲਾ ਪਾਸ ਚਾਈਨਾ ਦੇ bordar 'ਤੇ ਖੁਦ ਸਰਵਿਸ ਕੀਤੀ ਹੈ, ਜਿੱਥੋਂ ਬਾਹਠ ਵਿੱਚ ਚਾਈਨਾ ਅੰਦਰ ਆਇਆ।
ਠੀਕ ਹੈ ਜੀ।
ਤੇ ਅਸੀਂ ਉਹ ਸਾਰਾ ਏਰੀਆ ਜੋਗਿੰਦਰ ਹਿੱਲ, ਬੁਮਲਾ ਪਾਸ ਤੇ ਤਵਾਂਗ ਡਿਸਟ੍ਰਿਕਟ ਵਿੱਚ ਅਸੀਂ ਆਪ ਨੌਕਰੀ ਕਰਕੇ ਆਏ ਹਾਂ, ਸਾਨੂੰ ਪਤਾ ਵੀ ਕੀ ਤਕਲੀਫਾਂ ਨੇ।
ਜੀ।
ਤੇ ਬਾਕੀ ਸਿੱਖ ਰੈਜੀਮੈਂਟ ਜਿਸ ਵੀ ਬ੍ਰਿਗੇਡ ਡਿਬ ਕੋਰ ਦੇ ਅੰਡਰ ਰਹੀਆਂ ਨੇ ਸਿੱਖ ਰੈਜੀਮੈਂਟਾਂ, ਉਹਨਾਂ ਦਾ ਇਤਿਹਾਸ ਆਪ ਪੜ੍ਹ ਕੇ ਵੇਖ ਲਓ, ਆਰਮੀ ਦਾ ਆਪ ਪੜ੍ਹੋਗੇ ਇਤਿਹਾਸ ਤੇ ਸਿੱਖ ਰੈਜੀਮੈਂਟ ਦਾ ਨਾਂ ਸਿਤਾਰੇ ਵਾਂਗ ਚਮਕਦਾ ਹੈ।
ਠੀਕ ਹੈ ਜੀ। ਜੀ ਜੀ। ਕਿਆ ਬਾਤ ਹੈ ਜੀ।
ਤੇ ਇਹ punjab ਦੀ ਧਰਤੀ ਦੇ ਜੰਮਪਲ ਜਿਹੜੇ ਅਸੀਂ ਸਿੱਖ ਰੈਜੀਮੈਂਟ ਦੇ ਜਵਾਨ ਨੇ, ਉਹ ਔਖੇ ਤੇ ਔਖਾ ਜਿਹੜਾ ਟਾਸਕ ਹੈ ਫੌਜ ਵਿੱਚ, ਉਹ ਆਪਣੀ ਤਨਦੇਹੀ ਨਾਲ ਤਨ ਮਨ ਧਨ ਅਰਪਣ ਕਰਕੇ ਦੇਸ਼ ਵਾਸਤੇ ਕੁਰਬਾਨ ਹੋ ਜਾਂਦੇ ਨੇ ਤੇ ਆਪਦੀ ਜਿਹੜੀ ਧਰਤੀ ਦਾ ਇੱਕ ਇੱਕ ਇੰਚ ਬਚਾ ਕੇ ਉਹਨਾਂ ਨੇ ਭਾਰਤ ਦੇਸ਼ ਹਿੰਦੁਸਤਾਨ ਵਾਸਤੇ ਆਪਣਾ ਆਪਣੀ ਕੁਰਬਾਨੀ ਦਿੱਤੀ।
ਠੀਕ ਹੈ ਜੀ।
ਲੇਕਿਨ ਜਦੋਂ ਸਾਨੂੰ ਕੋਈ ਸਹੂਲਤ ਦੀ ਪਹਿਲ ਨਹੀਂ ਮਿਲਦੀ, ਲੇਕਿਨ ਜਦੋਂ ਲੜਾਈ ਦਾ ਮਾਹੌਲ ਬਣਦਾ ਤੇ ਅੱਗੇ ਫਰੰਟ ਵਿੱਚ ਲੜਨਾ ਹੁੰਦਾ, ਉਦੋਂ ਜ਼ਰੂਰ ਸਿੱਖ ਅੱਗੇ ਲੱਗਣਗੇ।
ਅੱਛਾ ਜੀ।
ਤੇ ਸਿੱਖ ਹਾਂ, ਇਕਹੱਤਰ ਦੀ ਜੰਗ ਵਿੱਚ ਵੀ ਸਾਡੇ ਜਨਰਲ ਜਗਜੀਤ ਸਿੰਘ ਅਰੋੜਾ ਨੇ ਨੱਬੇ ਹਜ਼ਾਰ ਸੈਨਿਕਾਂ ਦੇ ਹੱਥ ਖੜ੍ਹੇ ਕਰਾ ਕੇ ਉਹਨਾਂ ਨੂੰ ਸਰੈਂਡਰ ਕਰਾਇਆ ਤੇ ਬੰਗਲਾਦੇਸ਼ ਆਜ਼ਾਦ ਹੋਇਆ।
ਠੀਕ ਹੈ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ? ਠੀਕ ਹੈ ਜੀ।
ਉਦੋਂ ਵੀ ਇਹ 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 ਸਾਡਾ ਸਾਰੇ ਵਰਲਡ ਵਿੱਚ ਸਾਰੀ ਦੁਨੀਆ ਜਾਣਦੀ ਏ ਕਿ ਸਿੱਖ ਰੈਜੀਮੈਂਟ ਤੇ ਜਨਰਲ ਜਗਜੀਤ ਸਿੰਘ ਅਰੋੜਾ ਦੀ ਬਦੌਲਤ ਹੀ ਅਸੀਂ ਉਹ ਇਕਹੱਤਰ ਦਾ ਜੰਗ ਜਿੱਤ ਕੇ ਤੇ ਉਹਨਾਂ ਨੂੰ ਮਜਬੂਰ ਕੀਤਾ ਹਥਿਆਰ ਸੁੱਟਣ ਵਾਸਤੇ। ਉਹ ਚੌਦਾਂ ਪੰਦਰਾਂ ਦਿਨ ਹੀ ਪਾਕਿਸਤਾਨ ਕੱਢਿਆ ਸੀ ਉਦੋਂ ਬੜੀ ਮੁਸ਼ਕਲ ਨਾਲ, ਤੇ ਫਿਰ ਉਹਨਾਂ ਨੂੰ ਸਰੈਂਡਰ ਕਰਨਾ ਪਿਆ। ਆਖਰ ਦੁਨੀਆ ਦੇ ਇਤਿਹਾਸ ਵਿੱਚ ਇੰਨੀ ਤਾਦਾਦ ਵਿੱਚ ਕਿਸੇ ਆਰਮੀ ਨੇ ਸਰੈਂਡਰ ਨਹੀਂ ਕੀਤਾ ਜਿੰਨਾ ਇਕਹੱਤਰ ਵਿੱਚ ਅਸੀਂ Punjab ਦੇ ਜੰਮਪਲ ਇੱਕ ਜਨਰਲ ਜਗਜੀਤ ਸਿੰਘ ਅਰੋੜਾ ਸਾਹਿਬ ਨੇ ਕਰਵਾਇਆ।
ਠੀਕ ਹੈ ਜੀ।
ਹਾਂਜੀ।
ਤੁਹਾਡੀ ਥੋੜ੍ਹੀ ਜਿਹੀ ਇੰਟਰਵਿਊ ਬਾਪੂ ਜੀ ਬਾਅਦ 'ਚ ਆਪਾਂ ਕਰਦੇ ਹਾਂ, ਤੁਸੀਂ ਫੌਜ ਦੇ ਵਿੱਚ ਰਹੇ ਜੇ। ਬਾਪੂ ਜੀ, ਜਿੱਦਾਂ ਤੁਸੀਂ ਦੱਸਿਆ ਵੀ ਸਾਡਾ ਨੁਕਸਾਨ ਹੋਇਆ, ਆਪਣੇ ਜਿਹੜੇ ਇੱਥੋਂ ਦੇ ਮੌਜੂਦਾ ਐਮ ਐਲ ਏ ਨੇ ਜਾਂ ਕੋਈ ਐਸ ਡੀ ਐਮ ਹੈ ਜਾਂ ਕੋਈ ਤਹਿਸੀਲਦਾਰ ਹੈ ਜਾਂ ਕੋਈ ਪਟਵਾਰੀ ਹੈ, ਤੁਹਾਡੀ ਕਿਸੇ ਨੇ ਸਾਰ ਲਈ ਹੈ ਜੀ?
ਕਿਸੇ ਨਹੀਂ ਸਾਡੀ ਸਾਰ ਲਈ।
ਅੱਛਾ ਜੀ।
ਨਾ ਐਮ ਐਲ ਨੇ ਲਈ
ਅੱਛਾ ਜੀ।
ਤੇ ਨਾ ਕਿਸੇ ਤਹਿਸੀਲਦਾਰ, ਨਾ ਪਟਵਾਰੀ। ਸਾਡੇ ਪਿੰਡ 'ਚ ਕੋਈ ਬੰਦਾ ਨਹੀਂ ਆਇਆ।
ਅੱਛਾ ਜੀ।
ਬਿਜਲੀ ਵਾਲੇ ਜ਼ਰੂਰ, ਜੇ ਬਿਜਲੀ ਖਰਾਬ ਹੋ ਜਾਂਦੀ ਤੇ ਆਉਂਦੇ ਨੇ, ਹੋਰ ਨਹੀਂ ਕੋਈ ਆਉਂਦਾ।
ਅੱਛਾ ਜੀ।
ਇੱਥੇ ਕੋਈ ਬੰਦਾ ਨਹੀਂ ਸਾਨੂੰ ਆਣ ਕੇ ਸਾਰ ਲੈਣ ਵਾਸਤੇ ਆਇਆ।
ਨਹੀਂ, ਜਦੋਂ ਤੁਹਾਡੇ ਕੋਲੋਂ ਵੋਟਾਂ ਲੈਣ ਆਉਂਦੇ ਆ, ਤੁਹਾਡੇ ਲੀਡਰਸ ਆਉਂਦੇ ਆ ਇੱਥੇ, ਐਮ ਐਲ ਏ, ਐਮ ਪੀ ਆਉਂਦੇ ਆ, ਉਦੋਂ ਤੁਸੀਂ ਕਦੀ ਇਹ ਮੁੱਦਾ ਨਹੀਂ ਚੁੱਕਿਆ ਵੀ ਸਾਡੀਆਂ ਪੈਲੀਆਂ ਉੱਥੇ ਨੇ, ਸਾਨੂੰ ਉਹਦਾ ਕੋਈ ਮੁਆਵਜ਼ਾ ਜਾਂ ਸਾਨੂੰ ਕੋਈ ਸਹੂਲਤ?
ਉਹ ਸਾਡੀਆਂ ਤਾਂ ਪੈਲੀਆਂ ਹੀ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਪੈਲੀਆਂ ਸਨ, ਅਸੀਂ ਪੱਕੀਆਂ ਕਰਾਈਆਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਭਰ ਕੇ, ਉਹ ਵੀ ਇਹਨਾਂ ਤੋੜ ਲਈਆਂ ਨੇ।
ਅੱਛਾ ਜੀ।
ਤੇ ਸੈਂਟਰ ਗੌਰਮੈਂਟ ਨੇ ਉਹ ਸੁਪਰੀਮ ਕੋਰਟ 'ਚ ਕੇਸ ਲਾ ਕੇ ਸਾਡੀਆਂ ਉਹ ਪੈਲੀ, ਅਸੀਂ ਇੰਤਕਾਲ ਕਰਾਏ, ਸਾਡੇ ਇੰਤਕਾਲ ਤੋੜ ਲਏ ਨੇ।
ਤੁਹਾਡੇ ਕੋਲੋਂ ਪੈਲੀ ਖੋਹ ਲਈ ਹੈ? ਇੰਤਕਾਲ
ਸਾਡੇ ਕੋਲ ਤਾਂ ਪੈਲੀ ਖੋਹ ਲਈ, ਪੈਲੀ ਤਾਂ ਜਵਾਉਂਦੇ ਪਏ ਆ, ਸ਼ਾਇਦ ਹੋ ਸਕਦਾ ਖੋਹ ਲੈਣ। ਆਹ ਜਿਹੜਾ bordar ਪੱਟੀ ਫਾਜ਼ਿਲਕਾ ਤੋਂ ਲੈ ਕੇ ਤੇ ਗੁਰਦਾਸਪੁਰ ਤੱਕ ਸਾਰਾ ਏਰੀਆ ਜਿਹੜਾ ਹੈ, ਇਹਨਾਂ ਨੇ ਸਾਰੀਆਂ ਗਰਦੌਰੀਆਂ ਵੀ ਤੋੜ ਕੇ ਆਪਦੇ ਨਾਂ ਕਰ ਲਈਆਂ। ਅਸੀਂ ਤਾਂ ਵਿਹਲੇ ਬੈਠੇ ਆ।
ਅੱਛਾ ਜੀ। ਤੇ ਬਾਪੂ ਜਿਵੇਂ ਤੁਸੀਂ ਠੀਕ ਆ, ਠੀਕ ਆ।
ਬੂਟੇ ਆਹਾਂ ਪੱਟੇ ਨੇ।
ਜੰਗਲ
ਜੰਗਲਵਾਦ ਅਸਾਂ ਕੀਤਾ, ਦਰਿਆ ਏਰੀਏ 'ਚ ਰਹਿੰਦੇ ਆ, ਕਦੀ ਦਰਿਆ ਦਾ ਪਾਣੀ ਡੋਬ ਗਿਆ, ਕਦੀ ਜੰਗ ਆ ਗਿਆ, ਕਦੀ ਕੁਛ ਹੋ ਗਿਆ।
ਜਿਵੇਂ ਬਾਪੂ ਤੁਸੀਂ ਦੱਸਿਆ ਦਰਿਆ ਦਾ ਪਾਣੀ, ਜਿਵੇਂ ਪਿਛਲੇ ਸਾਲ ਹੜ੍ਹ ਆਏ ਸੀਗੇ, ਸਾਰੀ ਦਾ ਆਪਣੀ ਖੇਤੀ ਉੱਥੇ ਦਰਿਆ ਨੇ ਰੋੜ ਦਿੱਤੀ ਸੀ, ਤੁਹਾਨੂੰ ਉਦੋਂ ਵੀ ਕੋਈ ਮੁਆਵਜ਼ਾ ਆਇਆ?
ਉਦੋਂ ਥੋੜਾ ਥੋੜਾ ਸਾਨੂੰ ਮਿਲਿਆ ਪੰਜਾਂ ਕਿੱਲਿਆਂ ਤੱਕ।
ਅੱਛਾ ਜੀ।
ਹਾਂ, ਸਾਡੇ ਕੋਲ ਪੰਜ ਹਜ਼ਾਰ ਸਾਲ।
ਹੁਣ ਜਿਵੇਂ ਆਪਣੇ ਇਲਾਕੇ ਦੇ ਐਮਪੀ ਸਾਹਿਬ ਨੇ ਜਾਂ ਆਪਣੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਤੁਹਾਡੀ ਕੀ ਬੇਨਤੀ ਰਹੇਗੀ?
ਉਹਨਾਂ ਨੇ ਬੇਨਤੀ ਇਹ ਵੀ ਸਾਨੂੰ ਜੇ ਮੁਆਵਜ਼ਾ ਦੇਣ, ਜੇ ਸਾਡਾ ਫਸਲ ਸੁੱਕਦਾ ਪਿਆ।
ਠੀਕ ਹੈ ਜੀ।
ਉਹ ਤਾਂ ਸਾਡੇ ਗੇੜਾ ਹੀ ਨਹੀਂ ਮਾਰਦਾ, ਨਾ ਐਮਪੀ ਮਾਰਦਾ, ਨਾ ਐਮਐਲਏ ਮਾਰਦਾ।
ਠੀਕ ਹੈ ਜੀ। ਬਾਪੂ, ਤੁਸੀਂ ਇੱਥੇ ਮੌਤ ਦੇ ਮੂੰਹ 'ਚ ਬੈਠੇ ਹੋਏ ਜੀ ਬਿਲਕੁਲ bordar ਤੇ, ਤੁਹਾਡੇ ਬੱਚਿਆਂ ਨੂੰ ਕਿੰਨੀ ਕੁ ਸਹੂਲਤ ਹੈਗੀ? ਤੁਹਾਡੇ ਬੱਚੇ ਕਿੰਨੀਆਂ ਕੁ ਨੌਕਰੀਆਂ ਲੱਗਦੇ ਨੇ?
ਕੋਈ ਨੌਕਰੀਆਂ ਨਹੀਂ, ਸਾਨੂੰ ਤਾਂ ਨੌਕਰੀ ਮਿਲਦੀ ਨਹੀਂ।
ਅੱਛਾ ਜੀ।
ਜੱਟਾਂ ਨੂੰ ਤਾਂ ਨੌਕਰੀ ਮਿਲਦੀ ਨਹੀਂ, ਸਾਰੀ ਐਸੀਆਂ ਨੂੰ ਮਿਲੀ ਜਾਂਦੀ, ਸਾਨੂੰ ਤਾਂ ਕੋਈ ਨੌਕਰੀ ਦਿੰਦਾ ਹੀ ਨਹੀਂ।
ਕਾਰਨ ਕੀ, ਕਿਉਂ ਨਹੀਂ ਮਿਲਦੀ?
ਇਹ ਜਰਨਲ ਨੇ, ਇਹ ਸਿੱਖ ਨੇ।
ਅੱਛਾ ਜੀ।
ਇਹਨਾਂ ਸਾਨੂੰ ਸਾਡਾ ਤਾਂ ਕੋਟਾ ਹੀ ਕੋਈ ਨਹੀਂਗਾ।
ਅੱਛਾ ਜੀ, ਵਿਤਕਰਾ ਕੀਤਾ ਜਾਂਦਾ।
ਵਿਤਕਰਾ ਸਾਡੇ ਨਾਲ ਤਾਂ।
ਠੀਕ ਹੈ ਜੀ।
ਸਾਨੂੰ ਤਾਂ ਫੌਜ ਵਿੱਚ ਵੀ ਨਹੀਂ ਭਰਤੀ ਕਰਦੇ।
ਠੀਕ ਹੈ ਜੀ।
ਮਰਨ ਵਾਸਤੇ ਜਿੱਥੇ ਅਸੀਂ ਮਰਨਾ ਹੈ ਉੱਥੇ ਹੀ ਕਰ ਲੈਣ।
ਠੀਕ ਹੈ ਜੀ।
ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਬੀਏ ਬੀਏ ਕਰਕੇ, ਐਮ ਐਮ ਕਰਕੇ ਘਰ ਬੈਠੇ ਨੇ।
ਠੀਕ ਹੈ ਜੀ। ਉੱਚ ਲੈਵਲ ਦੀ ਪੜ੍ਹਾਈ ਕੀਤੀ ਹੋਈ।
ਹੁਣ bordar ਏਰੀਆ ਸਾਨੂੰ ਸਹੂਲਤਾਂ ਦੇਣ ਵੀ bordar ਦੇ ਬੰਦੇ ਰੱਖਣ।
ਠੀਕ ਹੈ ਜੀ। ਤੁਹਾਨੂੰ ਵੀ ਸਹੂਲਤ ਪਹਿਲ ਦੇ ਆਧਾਰ ਤੇ ਚਾਹੀਦੀ।
ਪਹਿਲ ਦੇ ਆਧਾਰ ਤੇ ਚਾਹੀਦੀ ਹੈ।
ਬਾਪੂ ਜੀ, ਤੁਹਾਡੇ ਕੋਲ ਨੇੜੇ ਕੋਈ ਹਸਪੀਟਲ, ਕੋਈ ਇਦਾਂ ਦਾ ਕੋਈ ਕਾਲਜ ਤੁਹਾਡੇ ਨੇੜੇ ਹੈ ਕੋਈ ਲਾਗੇ ਬੱਚੇ?
ਸਾਡੇ ਨਾ ਕੋਈ ਹਸਪੀਟਲ ਨੇੜੇ ਹੀ ਤੇ ਨਾ ਕੋਈ ਸਾਡੇ ਕਾਲਜ ਨੇੜੇ।
ਅੱਛਾ ਜੀ।
ਕੋਈ ਕਾਲਜ ਨਹੀਂ। ਕਾਲਜ ਵੀ ਇੱਕ ਤੇ ਗੋਲੂ ਕਿਆ ਖੁੱਲਿਆ ਮੋਹਣ ਕੇ ਠਾੜ, ਉਹ ਸਾਡੇ ਤਾਂ ਮੁੰਡੇ ਹੀ ਨਹੀਂ ਲੈਂਦੇ।
ਠੀਕ ਆ ਜੀ।
ਉਹ ਸਾਡੇ ਮੁੰਡੇ ਨਹੀਂ ਭਰਤੀ ਕਰਦੇ ਵਿੱਚ ਸਕੂਲ 'ਚ।
ਅੱਛਾ, ਉੱਥੇ ਐਡਮਿਸ਼ਨ ਨਹੀਂ ਦਿੰਦੇ ਹੈ?
ਨਹੀਂ ਐਡਮਿਸ਼ਨ ਦਿੰਦੇ।
ਠੀਕ ਹੈ ਜੀ। ਕਾਰਨ ਕਿਉਂ ਨਹੀਂ ਦਿੰਦੇ?
ਵੀ ਇਹ ਇਹ ਜਨਰਲ ਕੌਮ, ਇਹਨਾਂ ਨੂੰ ਇਹਨਾਂ ਨੂੰ ਥੱਲੇ ਲਾ ਕੇ ਰੱਖੀਏ।
ਅੱਛਾ, ਪੜ੍ਹਨ ਨਹੀਂ ਦੇਣਾ ਹੈ।
ਹਾਂ।
ਇਹ ਤੁਹਾਡੀ ਗੱਲ ਬੜੀ ਦੂਰ ਤੱਕ ਜਾਣੀ ਹੈ। ਬਿਲਕੁਲ ਪੱਕੀ ਗੱਲ ਹੈ, ਨਹੀਂ ਦਿੰਦੇ?
ਪੱਕੀ ਗੱਲ ਹੈ।
ਅਸੀਂ ਵੀ ਉਹਨਾਂ ਦੀ ਇੰਟਰਵਿਊ ਕਰ ਲੈਣੀ ਹੈ ਕਾਲਜ ਵਾਲਿਆਂ ਦੀ। ਤੁਹਾਨੂੰ ਐਡਮਿਸ਼ਨ ਨਹੀਂ ਦਿੰਦੇ ਹੈ?
ਨਹੀਂ ਦਿੰਦੇ।
ਠੀਕ ਹੈ ਜੀ। ਬਾਪੂ, ਜਿੱਦਾਂ ਕਿ ਹੁਣ ਤੁਹਾਡੇ ਨੇੜੇ ਕੋਈ ਸਕੂਲ ਵੀ ਹੈ?
ਸਾਡੇ ਪਿੰਡ 'ਚ ਸਕੂਲ ਪੰਜਵੀਂ ਦਾ।
ਅੱਛਾ, ਪੰਜਵੀਂ ਦਾ ਜੀ।
ਹਾਂ।
ਇੱਥੇ ਕੋਈ ਟੀਚਰ ਆਉਂਦੇ ਆ?
ਆਉਂਦੇ ਆ।
ਅੱਛਾ, ਬੱਚੇ ਪੜ੍ਹਨ ਜਾਂਦੇ ਆ?
ਇਹ ਬੱਚੇ ਪੜ੍ਹਨ ਜਾਂਦੇ ਨੇ।
ਠੀਕ ਹੈ ਜੀ।
ਹਾਂ।
ਬਾਪੂ, ਜੇ ਤੁਹਾਨੂੰ ਕਿਤੇ ਹੁਣ ਮੰਨ ਕੇ ਚੱਲੋ ਜੇ ਹੁਣ ਲੜਾਈ ਲੱਗ ਪੈਂਦੀ ਆ, ਚੱਲ ਪੈਂਦੀ ਆ, ਤੁਹਾਡੇ ਕੋਲੇ ਬਚਾਅ ਕਰਨ ਲਈ ਕੀ ਤਰੀਕੇ ਨੇ?
ਕੁਛ ਵੀ ਨਹੀਂ ਸਾਡੇ ਕੋਲ ਹੈਗਾ।
ਅੱਛਾ ਜੀ।
ਸਾਡੇ ਕੋਲ ਤਾਂ ਕੋਈ ਚੱਜ ਦੀ ਬੰਦੂਕ ਵੀ ਕੋਈ ਨਹੀਂ ਗੀ ਵੀ ਜਿਹੜੀ ਆਪਦਾ ਮਾੜਾ ਮੋਟਾ ਹੀ ਚਲੋ ਖੜਕਾ ਦੜਕਾ ਕਰ ਲਈਏ।
ਠੀਕ ਹੈ ਜੀ। ਤੁਹਾਨੂੰ ਕੋਈ ਫੌਜੀਆਂ ਨੇ, ਕੋਈ ਆਪਣਾ ਬੀਐਸਐਫ ਨੇ ਕੋਈ ਦਿੱਤੀ ਹੈ ਸਪੈਸ਼ਲ ਟ੍ਰੇਨਿੰਗ ਵੀ ਤੁਸੀਂ ਐ ਬਚ ਜਾਓਗੇ?
ਨਹੀਂ, ਕੋਈ ਨਹੀਂ ਦਿੱਤੀ।
ਅੱਛਾ ਜੀ, ਕੋਈ ਟ੍ਰੇਨਿੰਗ ਨਹੀਂ ਦਿੱਤੀ।
ਹਾਂ।
ਵੀ ਤੁਸੀਂ ਆਜ਼ਾਦ ਹੀ ਬੈਠੇ ਹੋ?
ਆਜ਼ਾਦ ਹੀ ਬੈਠੇ ਆ।
ਠੀਕ ਹੈ। ਜਦੋਂ ਇਹ ਲੜਾਈ ਲੱਗੀ, ਸਭ ਤੋਂ ਪਹਿਲਾਂ ਤੁਹਾਡਾ ਤੁਸੀਂ ਨਿਸ਼ਾਨੇ ਤੇ ਜੇ?
ਅਸੀਂ ਨਿਸ਼ਾਨੇ ਤੇ ਆ ਪੱਕਾ।
ਠੀਕ ਹੈ ਜੀ।
ਹਾਂ।
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਇਕਹੱਤਰ ਤੇ ਪੈਂਹਠ ਤੇ ਛੱਡ ਕੇ ਚਲੇ ਗਏ ਸੀਗੇ।
ਆ ਛੱਡ ਕੇ ਚਲੇ ਨਹੀਂ, ਜੰਗ ਗੋਲੇ ਵੱਜਦੇ ਸਾਨੂੰ, ਅਸੀਂ ਫਸਲ ਵੱਢਦੇ ਹਾਂ ਤੋਰੀਆ।
ਅੱਛਾ ਜੀ।
ਉਦੋਂ ਤੋਰੀਆ ਤਾਂ ਕਾਰਾ ਮੇਰਾ ਹੀ ਹੁੰਦਾ ਸੀ।
ਅੱਛਾ ਜੀ।
ਉਹ ਵੱਢਦੇ ਹਾਂ ਤੇ ਗੋਲੇ ਕੋਲ ਹੀ ਆਣ ਕੇ ਡਿੱਗ ਪਏ ਤੇ ਅਸੀਂ ਫਿਰ ਛੱਡ ਕੇ ਖੇਤ ਉਵੇਂ ਢੇਰੀਆਂ ਛੱਡ ਕੇ ਵਾਪਸ ਚਲੇ ਗਏ।
ਉਦੋਂ ਤਾਂ ਬਾਪੂ ਜੀ ਤੁਸੀਂ ਦੱਸਿਆ ਵੀ ਉਦੋਂ ਦਾ ਮਕਾਨ ਵੀ ਇੱਕ ਇੱਕ ਸੀਗਾ।
ਇੱਕ ਇੱਕ।
ਅੱਜ ਤਾਂ ਬੜੀ ਮਹਾਰਾਜ ਦੀ ਕਿਰਪਾ ਤੇ ਅੱਜ ਤਾਂ ਫਿਰ ਬੜਾ ਔਖਾ ਹੋ ਜਾਊ।
ਹੁਣ ਜਿੰਨਾ ਸਮਾਨ ਸਾਡੇ ਕੋਲ ਤਾਂ ਗੱਡੇ ਇੱਕ ਤੇ ਲੱਦ ਕੇ ਲੈ ਗਏ ਆ।
ਹਾਂਜੀ ਹਾਂਜੀ।
ਹੁਣ ਤਾਂ ਅਸੀਂ ਟਰਾਲੀਆਂ ਤੇ ਵੀ ਨਹੀਂ ਲੱਦ ਸਕਦੇ।
ਬਹੁਤ ਔਖਾ ਹੈ ਜੀ।
ਸਾਡੇ ਕੋਲ ਦੋ ਦੋ ਸੌ ਮਣ, ਡੂਢ ਡੂਢ ਸੌ ਮਣ, ਸੌ ਸੌ ਮਣ ਕਣਕ ਹਰ ਇੱਕ ਘਰ ਪਈ।
ਠੀਕ ਹੈ ਜੀ।
ਹੈਂ, ਇਹਨਾਂ ਬੱਚੇ ਵਿਆਹੇ ਨੇ, ਬੱਚਿਆਂ ਦੇ ਕੋਈ ਪਲੰਗ ਨੇ, ਕੋਈ ਕੁਰਸੀਆਂ ਨੇ, ਕੋਈ ਉਹੀ ਲੱਦ ਹੀ ਨਹੀਂ ਸਕਦੇ।
ਠੀਕ ਹੈ। ਲੱਦ ਹੀ ਨਹੀਂ ਸਕਦੇ, ਬਹੁਤ ਔਖਾ ਹੋ ਜਾਏਗਾ ਹੈ। ਠੀਕ ਹੈ ਜੀ। ਤੁਸੀਂ ਬਾਪੂ ਜੀ ਕੋਈ ਗੱਲ ਹੋਰ ਕਰਨੀ ਹੋਵੇ ਜਿਹੜੀ ਤੁਹਾਡੇ ਦਿਲ 'ਚ ਰਹਿੰਦੀ ਹੋਵੇ ਆਪਣੇ bordar ਬੈਲਟ ਨੂੰ ਲੈ ਕੇ, ਤੇ ਜ਼ਰੂਰ ਦੱਸੋ ਜੀ।
ਅਸੀਂ ਤਾਂ ਆਨੇ ਆ ਵੀ ਸਾਨੂੰ bordar ਵਾਲਿਆਂ ਨੂੰ ਸਹੂਲਤ ਵੱਧ ਤੋਂ ਵੱਧ ਦੇਣੀ ਚਾਹੀਦੀ।
ਠੀਕ ਹੈ ਜੀ।
ਸਾਰਿਆਂ ਨੂੰ ਹੀ।
ਠੀਕ ਹੈ ਜੀ।
ਭਾਵੇਂ ਕੋਈ ਜਨਰਲ ਹੈ, ਭਾਵੇਂ ਕੋਈ ਐਸਸੀ ਹੈ, ਭਾਵੇਂ ਕੋਈ ਕੋਈ ਵੀ ਹੈ।
ਠੀਕ ਹੈ ਜੀ।
ਸਾਰਿਆਂ ਨੂੰ ਇੱਕ ਬਰਾਬਰ ਸਹੂਲਤ ਮਿਲਣੀ ਚਾਹੀਦੀ ਹੈ। ਸਾਨੂੰ ਮੁਆਵਜ਼ਾ ਦੇਣ ਧਰਤੀ ਦਾ, ਸਾਡਾ ਜੇ ਫਸਲ ਸੁੱਕਦਾ ਪਿਆ।
ਠੀਕ ਹੈ ਜੀ।
ਸੈਂਟਰ ਗੌਰਮੈਂਟ ਦੇਵੇ, ਸੈਂਟਰ ਦਾ ਹੀ ਕੰਮ ਹੈ।
ਸੈਂਟਰ ਦਾ ਕੰਮ ਹੈ। ਠੀਕ ਹੈ ਜੀ, ਠੀਕ ਹੈ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਸਨ ਸਾਡੇ ਬਾਪੂ ਜੀ, ਸਾਡੇ ਬਜ਼ੁਰਗ, ਬਿਲਕੁਲ bordar ਪੱਟੀ ਤੇ। ਇਹਨਾਂ ਨੇ ਦੱਸਿਆ ਕਿ ਸਾਨੂੰ ਜਿਹੜੀ ਫੌਜ ਹੈ ਉੱਥੇ ਖੇਤੀ ਨਹੀਂ ਕਰਨ ਦੇ ਰਹੀ, ਪਾਣੀ ਨਹੀਂ ਲਾਉਣ ਦੇ ਰਹੀ। ਸੋ ਦੋਸਤੋ, ਇਦਾਂ ਦੇ ਜਿਹੜੇ ਹਾਲਾਤ ਆ, ਵੈਸੇ ਕੋਈ ਜੰਗ ਦੇ ਹਾਲਾਤ ਤਾਂ ਨਹੀਂ, ਪਰ ਇਹ ਹਾਲਾਤ ਜੰਗ ਨਾਲੋਂ ਵੀ ਬੁਰੇ ਨੇ, ਕਿਉਂਕਿ ਜਿਸ ਕਿਸਾਨਾਂ ਦੀ ਫਸਲ, ਕਿਉਂਕਿ ਸਾਡੇ ਸਾਰੇ ਜਿਹੜੇ ਜੱਟ ਜ਼ਿਮੀਂਦਾਰ ਨੇ, ਕਿਸਾਨ ਭਾਈਚਾਰਾ ਸਾਰੇ ਖੇਤੀ 'ਤੇ ਹੀ ਡਿਪੈਂਡ ਏ। ਸਾਡਾ ਸਾਰਾ punjab ਜਿਹੜਾ ਖੇਤੀ 'ਤੇ ਹੀ ਡਿਪੈਂਡ ਏ। ਜੇ ਖੇਤੀ ਨਾ ਹੋਈ ਤਾਂ ਅਸੀਂ ਕਰਾਂਗੇ ਵੀ ਕੀ ਅਤੇ ਕਮਾਵਾਂਗੇ ਕੀ ਅਤੇ ਖਾਵਾਂਗੇ ਕੀ? ਸੋ ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।